ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁਖ ਲਗਾਈ। ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਇਆ ਮਨ ਤਾਰੇ। ਗੁਰਮਤਿ ਨਾਮ ਮੀਠਾ ਮਨ ਪਾਇਆ, ਜਨ ਨਾਨਕ ਨਾਮ ਮਨ ਭੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। waheguru waheguru. ਮਿਲ ਰਹੀਐ ਪ੍ਰਭ ਸਾਧ ਜਣਾ, ਮਿਲ ਰਹੀਐ ਪ੍ਰਭ ਸਾਧ ਜਣਾ, ਮਿਲ ਹਰ ਕੀਰਤਨ ਸੁਣੀਐ ਰਾਮ।
ਦਇਆਲ ਪ੍ਰਭੂ ਦਾਮੋਦਰ ਮਾਧੋ, ਅੰਤ ਨ ਪਾਈਐ ਗੁਣੀਐ ਰਾਮ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦੁਆਰਾ ਇਹ ਉਚਾਰਿਆ ਹੋਇਆ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਪੱਚੀ, ਨੌ ਸੌ ਛੱਬੀ ਅੰਗ ਉੱਤੇ ਸੁਭਾਇਮਾਨ ਹੈ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰ ਰਹੇ ਹਨ। ਆਓ ਇਸ ਦੇ ਤੀਸਰੇ ਪਦ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਿਲ ਰਹੀਐ ਪ੍ਰਭ ਸਾਧ ਜਣਾ, ਮਿਲ ਹਰ ਕੀਰਤਨ ਸੁਣੀਐ ਰਾਮ। ਸਾਧ ਜਨਾਂ ਦੀ ਸੰਗਤ ਵਿੱਚ, ਪ੍ਰਭੂ ਦੇ ਭਗਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਬੈਠਣਾ ਚਾਹੀਦਾ ਹੈ। ਮਿਲ ਰਹੀਐ ਪ੍ਰਭ ਸਾਧ ਜਨਾਂ, ਪ੍ਰਭੂ ਦੇ ਬਖਸ਼ੇ ਹੋਏ ਗੁਰਮੁਖ ਜਨਾਂ ਦੀ ਸੰਗਤ ਦੇ ਵਿੱਚ, ਭਗਤ ਜਨਾਂ ਦੀ ਸੰਗਤ ਦੇ ਵਿੱਚ ਮਿਲ ਕੇ ਬੈਠਣਾ ਚਾਹੀਦਾ ਹੈ। ਅਤੇ ਮਿਲ ਕੇ ਬੈਠ ਕੇ ਸਤਿਗੁਰੂ ਜੀ ਉਪਦੇਸ਼ ਕਰਨੇ ਹਾਂ ਕਰਦੇ ਹਨ ਕਿ ਕਰਨਾ ਕੀ ਚਾਹੀਦਾ ਹੈ। ਹਰ ਕੀਰਤਨ ਸੁਣੀਐ ਰਾਮ। ਸੰਗਤ ਵਿੱਚ ਬੈਠ ਕੇ, ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ ਉਸ waheguru ਦਾ ਕੀਰਤਨ ਕਰਨਾ ਚਾਹੀਦਾ, ਉਸ waheguru ਦੀ ਕੀਰਤੀ ਕਰਨੀ ਚਾਹੀਦੀ ਹੈ। ਸੰਗਤ ਵਿੱਚ ਬੈਠ ਕੇ, ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ ਉਸ waheguru ਦੀ ਕੀਰਤੀ ਕਰਨੀ, ਕੀਰਤਨ ਕਰਨਾ, ਉਸ waheguru ਦੇ ਗੁਣ ਗਾਉਣੇ ਚਾਹੀਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ ਕਿ ਸੰਗਤ ਦੇ ਵਿੱਚ ਕੀਰਤਨ ਕਰਨਾ, ਕੀਰਤੀ ਕਰਨੀ, ਉਸ waheguru ਦੇ ਗੁਣ ਸ਼ਬਦਾਂ ਦਾ ਰਾਹੀਂ ਗਾਉਣੇ, ਇਹੀ ਸਭ ਤੋਂ ਉੱਤਮ ਹੈ। ਹਰ ਕੀਰਤ ਸਾਧ ਸੰਗਤ ਹੈ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਇਹੀ ਸਾਰਿਆਂ ਕਰਮਾਂ ਤੋਂ ਉੱਤਮ ਕਰਮ ਹੈ ਕਿ ਉਸ waheguru ਦੀ ਸਾਧ ਸੰਗਤ ਦੇ ਵਿੱਚ ਬੈਠ ਕੇ, ਗੁਰਮੁਖ ਜਨਾਂ ਦੇ ਨਾਲ ਬੈਠ ਕੇ ਕੀਰਤੀ ਕਰਨੀ, ਕੀਰਤਨ ਕਰਨਾ, ਉਸ waheguru ਦੇ ਜਸ ਗਾਣੇ, ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਰਾਹੀਂ ਉਸ waheguru ਦੇ ਗੁਣ ਗਾਉਣੇ, ਇਹੀ ਸਭ ਤੋਂ ਉੱਤਮ ਕਰਮ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ।
ਕਹੁ ਨਾਨਕ ਤਿਸ ਭਇਓ ਪਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜਿਸ ਦੇ ਪੂਰਬ ਲਿਖੇ ਹੋਏ ਕਰਮ ਜਾਗ ਪੈਂਦੇ ਹਨ। ਜੋ ਵੱਡਿਆਂ ਭਾਗਾਂ ਵਾਲੇ ਹਨ, ਉਹੀ ਫਿਰ ਸੰਗਤ ਵਿੱਚ ਬੈਠ ਕੇ ਉਸ waheguru ਦੀ ਕੀਰਤੀ ਕਰਦੇ ਹਨ, ਉਸ waheguru ਦੇ ਸ਼ਬਦ ਗਾਉਂਦੇ ਹਨ, ਉਸ waheguru ਦੇ ਬਖਸ਼ੇ ਹੋਏ ਸ਼ਬਦਾਂ ਦੇ ਨਾਲ ਜੁੜਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ ਕਿ ਕੀਰਤਨ ਗਾਣ ਦੇ ਨਾਲ ਸੰਗਤ ਦੇ ਵਿੱਚ ਕੀ ਕੁਛ ਦੀ ਪ੍ਰਾਪਤੀ ਹੁੰਦੀ ਹੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਉਸ ਦੇ ਕੋਈ ਨਿਕਟ ਕੋਈ ਵੀ ਦੁੱਖ ਨਹੀਂ ਆਉਂਦਾ ਜਿਹੜਾ ਸੰਗਤ ਵਿੱਚ ਬੈਠ ਕੇ ਕੀਰਤਨ ਕਰਦਾ ਹੈ, ਕੀਰਤਨ ਗਾਉਂਦਾ ਹੈ, ਕੀਰਤਨ ਸੁਣਦਾ ਹੈ। ਕੀਰਤਨ ਉਸ waheguru ਦੇ ਜਸ ਗਾਣੇ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ, ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਰਾਹੀਂ ਉਸ waheguru ਦੇ ਗੁਣ ਗਾਣੇ, ਇਹ ਕੀਰਤਨ ਹੈ। ਕੀਰਤਨ ਕੀਰਤੀ ਕਰਨੀ, ਗੁਣ ਗਾਉਣੇ। ਦਿਆਲ ਪ੍ਰਭੂ ਦਾਮੋਦਰ ਮਾਧੋ, ਅੰਤ ਨ ਪਾਈਐ ਗੁਣੀਐ ਰਾਮ। ਉਹ waheguru ਜੋ ਦਇਆ ਦਾ ਘਰ ਹੈ, ਦਇਆ ਦਾ ਸੋਮਾ ਹੈ, ਉਹ ਪ੍ਰਭੂ ਜੋ ਦਾਮੋਦਰ ਹੈ, ਮਾਧੋ ਹੈ, ਮਾਧੋ ਮਾਇਆ ਦਾ ਪਤੀ, ਅੰਤ ਨ ਪਾਈਐ ਗੁਣੀਐ ਰਾਮ। ਉਸ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਬੇਅੰਤ ਹੈ, ਉਸ ਦੇ ਗੁਣ ਵੀ ਬੇਅੰਤ ਹਨ। ਜਪਜੀ ਸਾਹਿਬ ਦੇ ਵਿੱਚ ਸੰਤ ਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ। ਕਿਸੇ ਪਾਸੇ ਦਾ ਵੀ ਉਸ ਦਾ ਅੰਤ ਨਹੀਂ ਹੈ। ਉਸ ਦਾ ਅੰਤ ਪ੍ਰਾਪਤ ਕਰਨ ਲਈ ਕਿਤਨੇ ਹੀ ਬਿੱਲ ਲਾ ਰਹੇ ਹਨ ਕਿ ਉਸ ਦਾ ਕਿਸ ਤਰ੍ਹਾਂ ਅੰਤ ਪਾਇਆ ਪਾਇਆ ਜਾਵੇ। ਅੰਤ ਕਾਰਨ ਕੇਤੇ ਬਿਲ ਲਾਹੇ, ਤਾਂ ਕੇ ਅੰਤ ਨਾ ਪਾਏ ਜਾਏ। ਉਹ ਅੰਤ ਉਸ ਦਾ waheguru ਦਾ, ਉਸ ਦੇ ਗੁਣਾਂ ਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ, ਉਹ ਬੇਅੰਤ ਹੈ। ਅਸੀਂ ਇੱਕ ਜੀਵਾ ਦੇ ਨਾਲ ਕਿਤਨੇ ਕੁ ਉਸ waheguru ਦੇ ਗੁਣ ਗਾ ਸਕਦੇ ਹਾਂ। ਦਿਆਲ ਪ੍ਰਭੂ ਦਾਮੋਦਰ ਮਾਧੋ, ਅੰਤ ਨ ਪਾਈਐ ਗੁਣੀਐ ਰਾਮ।
ਦਿਆਲ ਦੁਖ ਹਰ ਸ਼ਰਨ ਦਾਤਾ ਸਗਲ ਦੋਖ ਨਿਵਾਰਣੋ। ਉਹ waheguru ਜੋ ਦਇਆ ਦਾ ਸੋਮਾ ਹੈ, ਦੁੱਖ ਹਰ ਹਰ ਹਰਨਾ ਖਤਮ ਕਰਨ ਵਾਲਾ, ਉਹ waheguru ਜੋ ਦੁੱਖਾਂ ਨੂੰ ਹਰਨ ਵਾਲਾ ਹੈ, ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਸ਼ਰਨ ਜੋ ਸ਼ਰਨ ਯੋਗ ਹੈ, ਜਿਹੜੇ ਉਸ ਦੀ ਸ਼ਰਨ ਦੇ ਵਿੱਚ ਆਉਂਦੇ ਹਨ ਉਹਨਾਂ ਦੀ ਪਾਲਣਾ ਕਰਦਾ ਹੈ। ਦਾਤਾ, ਅਤੇ ਉਹ ਸਾਰਿਆਂ ਦਾ ਹੀ ਦਾਤਾ ਹੈ, ਸਾਰਿਆਂ ਨੂੰ ਰਿਜ਼ਕ ਅਪੜਾਉਂਦਾ ਹੈ। ਦਿਆਲ ਦੁੱਖ ਹਰ ਸ਼ਰਨ ਦਾਤਾ ਸਗਲ ਦੋਖ ਨਿਵਾਰਨੋ। ਉਸ ਦੇ ਨਾਲ ਜੁੜੀਏ, ਉਸ ਦੇ ਗੁਣ ਗਾਈਏ ਤਾਂ ਉਹ ਸਾਰੇ ਹੀ ਦੋਖ ਪਾਪਾਂ ਨੂੰ ਖਤਮ ਕਰਨ ਵਾਲਾ ਹੈ। ਸਗਲ ਦੋਖ ਨਿਵਾਰਨੋ, ਸਾਰੇ ਹੀ ਪਾਪਾਂ ਨੂੰ, ਦੋਖਾਂ ਨੂੰ ਖਤਮ ਕਰਨ ਵਾਲਾ ਉਹ waheguru ਹੈ। ਮੋਹ ਸੋਗ ਵਿਕਾਰ ਵਿਖੜੇ, ਜਪਤ ਨਾਮ ਉਧਾਰਨੋ। ਉਹ waheguru ਇਹੋ ਜਿਹਾ ਹੈ, ਉਸ ਦਾ ਨਾਮ ਜਪਣ ਦੇ ਨਾਲ ਮੋਹ ਸੋਗ ਵਿਕਾਰ ਵਿਖੜੇ, ਮੋਹ ਤੋਂ, ਸੋਗ ਤੋਂ ਅਤੇ ਜੋ ਵਿਕਾਰ ਵਿਖੜੇ ਹਨ, ਵਿਖੜੇ ਵਿਕਾਰ ਹਨ, ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹੋ ਜਿਹੇ ਵਿਖੜੇ ਵਿਕਾਰ ਹਨ ਸਾਰੇ, ਇਹਨਾਂ ਨੂੰ, ਇਹਨਾਂ ਤੋਂ ਜੀਵ ਨੂੰ ਬਚਾ ਲੈਂਦਾ ਹੈ ਜਦੋਂ ਇਹ ਜੀਵ ਉਸ ਦੇ ਨਾਮ ਦੇ ਨਾਲ ਜੁੜਦੇ ਹਨ। ਸਭ ਜੀ ਤੇਰੇ ਪ੍ਰਭੂ ਮੇਰੇ, ਕਰ ਕਿਰਪਾ ਸਭ ਰੇਣ ਤੀਵਾਂ। ਇਹ waheguru, ਸਾਰੇ ਜੀਵ ਤੇਰੇ ਹੀ ਪੈਦਾ ਕੀਤੇ ਹੋਏ ਹਨ, ਤੂੰ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ। ਕਿਰਪਾ ਕਰ ਸਭ ਰੇਣ ਥੀਵਾਂ, ਕਿ ਮੈਂ ਸਾਰੇ ਹੀ ਜੀਵਾਂ ਦੀ ਚਰਨ ਧੂੜ ਬਣ ਜਾਵਾਂ। ਬਿਨਵੰਤ ਨਾਨਕ ਪ੍ਰਭ ਮਇਆ ਕੀਜੈ, ਨਾਮ ਤੇਰਾ ਜਪ ਜੀਵਾਂ। ਨਾਨਕ ਬਿਨਵੰਤ ਨਾਨਕ, ਨਾਨਕ ਜੀ ਬੇਨਤੀ ਕਰਦੇ ਹਨ, ਪ੍ਰਭ ਮਇਆ ਕੀਜੈ, ਮਇਆ ਕਿਰਪਾ ਕਰੀਏ, ਕਿਰਪਾ ਕੀਜੈ, ਦਇਆ ਕੀਜੈ, ਨਾਮ ਤੇਰਾ ਜਪ ਜੀਵਾਂ, ਕਿ ਮੈਂ ਤੇਰਾ ਨਾਮ ਜਪ ਜਪ ਕੇ ਆਤਮਿਕ ਜੀਵਨ ਹਾਸਲ ਕਰਦਾ ਰਵਾਂ, ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਵੇ ਤੇਰੇ ਨਾਮ ਜਪਣ ਦੇ ਨਾਲ। ਕਿਰਪਾ ਕਰੋ, ਆਪਣੇ ਨਾਮ ਦੀ ਬਖਸ਼ਿਸ਼ ਕਰੋ ਤਾਂ ਜੋ ਤੁਹਾਡਾ ਨਾਮ ਜਪ ਕੇ ਮੇਰੇ ਵਿੱਚ ਆਤਮਿਕ ਜੀਵਨ ਪੈਦਾ ਹੋ ਜਾਵੇ। ਉਸ waheguru ਦੀ ਕਿਰਪਾ ਦੇ ਨਾਲ ਹੋਣਾ ਹੈ। ਪ੍ਰਭ ਮਾਇਆ ਕੀਜੈ, ਪ੍ਰਭ ਉਸ ਅੱਗੇ ਅਰਦਾਸ ਕਰਾਂਗੇ, ਫਿਰ ਉਹ ਦਇਆ ਕਰਦੇ ਹਨ। ਫਿਰ ਇਹ ਨਾਮ ਦੀ ਬਖਸ਼ਿਸ਼ waheguru ਕਰਨ ਵਾਲਾ ਹੈ, ਉਸ ਦੇ ਹੱਥ ਦੇ ਵਿੱਚ ਹੀ ਸਭ ਕੁਛ ਹੈ। ਇਹ ਨਾਮ ਦੇ ਨਾਲ ਹੀ ਸਾਡੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ ਤੇ ਨਾਮ ਦੇ ਛੱਡਣ ਦੇ ਨਾਲ, ਨਾਮ ਤੋਂ ਦੂਰ ਦੇ ਜਾਣ ਦੇ ਨਾਲ ਫਿਰ ਆਤਮਿਕ ਮੌਤ ਹੋ ਜਾਂਦੀ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ। ਮੈਂ ਉਸ waheguru ਦਾ ਨਾਮ ਜਦੋਂ ਆਖਦਾ ਹਾਂ, ਉਸ ਦਾ ਨਾਮ ਜਪਦਾ ਹਾਂ, ਉਸ ਦਾ simran ਕਰਦਾ ਹਾਂ, ਤਾਂ ਮੈਂ ਆਤਮਿਕ ਜੀਵਨ ਦੀ ਪ੍ਰਾਪਤੀ ਕਰਦਾ ਹਾਂ। ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਜੇ ਵਿਸਰ ਜਾਂਦਾ ਹਾਂ ਤਾਂ ਆਤਮਿਕ ਜੀਵਨ ਜੋ ਉਹ ਖਤਮ ਹੋ ਜਾਂਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਮਰ ਜਾਣਾ ਆਤਮਿਕ ਮੌਤ ਹੋ ਜਾਣੀ। ਮੇਰੀ ਆਤਮਿਕ ਮੌਤ ਹੋ ਜਾਂਦੀ ਹੈ ਜਦੋਂ ਮੈਂ ਉਸ waheguru ਨੂੰ ਵਿਸਰ ਜਾਂਦਾ ਹਾਂ ਅਤੇ ਉਸ waheguru ਦੇ ਨਾਮ ਜਪਣ ਦੇ ਨਾਲ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਇਹ ਉਸ waheguru ਕੋਲੋਂ ਉਸ ਨਾਮ ਦੀ ਹੀ ਬਖਸ਼ਿਸ਼ ਦੀ ਮੰਗ ਕਰਨੀ ਹੈ। ਉਸ ਨਾਮ ਤੋਂ ਬਿਨਾਂ ਬਾਕੀ ਸਭ ਜੋ ਹਨ ਉਹ ਖਤਮ ਹੋਣ ਵਾਲੇ ਹਨ। ਇੱਕ ਨਾਮ ਹੀ ਹੈ ਜੋ ਨਾਲ ਜਾਂਦਾ ਹੈ ਤੇ ਸਦਾ ਲਈ ਰਹਿੰਦਾ ਹੈ। ਸਤਿਗੁਰ ਕਿਰਪਾ ਕਰਨ, ਆਪਣੇ ਨਾਲ ਜੋੜਨ, ਆਪਣੇ ਸ਼ਬਦ ਦੇ ਨਾਲ ਜੋੜਨ, ਆਪਣੀ ਬਖਸ਼ੀ ਹੋਈ ਬਾਣੀ ਦੇ ਨਾਲ ਜੋੜਨ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।